ਜਿੱਦਾਂ ਅਸੀਂ ਕਈ ਵਾਰ ਦੱਸਿਆ ਨਾ ਕਿ ਦੁਰਯੋਧਨ ਦੇ ਸਾਹਮਣੇ ਸ਼੍ਰੀ ਕ੍ਰਿਸ਼ਨ ਖੜੇ ਆ, ਤਾਂ ਦੁਰਯੋਧਨ ਨੂੰ ਪਤਾ ਹੀ ਨਹੀਂ ਇਹ ਕੌਣ ਹੈ। ਉਹ ਦੁਸ਼ਮਣ ਕਹਿੰਦਾ ਰਿਹਾ, ਉਹ ਗਵਾਲਾ ਕਹਿੰਦਾ ਰਿਹਾ। ਗਾਲੀਆਂ ਕਿੰਨੀਆਂ ਦਿੱਤੀਆਂ ਸ਼ਿਸ਼ੂਪਾਲ ਨੇ, ਕਹਿੰਦੇ 100 ਗਾਲੀਆਂ ਦਿੱਤੀਆਂ ਸ਼੍ਰੀ ਕ੍ਰਿਸ਼ਨ ਨੂੰ, ਐਸੇ ਸ਼ਬਦ ਜੋ ਕੋਈ ਸੁਣ ਨਹੀਂ ਸਕਦਾ ਸੀ। ਤਾਂ ਇਹਦਾ ਮਤਲਬ ਉਹਨਾਂ ਨੂੰ ਸਮਝ ਹੀ ਨਹੀਂ ਸੀਗੀ ਕਿ ਸਾਡੇ ਲਾਗੇ ਕੌਣ ਹੈ। ਕਈ ਵਾਰ ਫਕੀਰ, ਗੁਰੂ, ਰਹਿਬਰ ਸਾਡੇ ਸਾਹਮਣੇ ਹੁੰਦੇ ਐ। ਮਹਾਤਮਾ ਬੁੱਧ ਨੂੰ ਕਹਿੰਦੇ ਜਦੋਂ ਇੱਕ ਗਾਉਂ 'ਚ ਗਏ ਤਾਂ ਗਾਉਂ ਵਾਲਿਆਂ ਪਾਗਲ ਕੁੱਤੇ ਛੱਡ ਦਿੱਤੇ ਮਗਰ। ਸਮਝਣਾ ਜ਼ਰਾ, ਉਹਨਾਂ ਨੂੰ ਸਮਝ ਨਹੀਂ ਸੀ ਕਿ ਸਾਡੇ ਵਿੱਚ ਕੌਣ ਖੜਾ ਹੈ। ਮੁਹੰਮਦ ਸਾਹਿਬ ਜਦੋਂ ਗਏ ਤਾਇਫ ਦੇ ਅੰਦਰ ਤਾਂ ਲੋਕਾਂ ਨੇ ਪੱਥਰ ਮਾਰ ਮਾਰ ਕੇ ਸਰੀਰ ਨੂੰ ਲਹੂ ਲੁਹਾਨ ਕਰਤਾ, ਉਹ ਸਮਝ ਹੀ ਨਹੀਂ ਪਾਏ ਕਿ ਸਾਡੇ ਵਿੱਚ ਕਿਹੜੀ ਤਾਕਤ ਖੜੀ ਹੈ। ਸੋ ਕਹਿੰਦੇ ਫਕੀਰਾਂ, ਗੁਰੂਆਂ, ਰਹਿਬਰਾਂ ਨੂੰ ਸਮਝਣਾ ਇਹ ਹਰੇਕ ਦੇ ਵੱਸ ਦੀ ਗੱਲ। ਹੁਣ ਜਿਹੜੇ ਨਾ ਸਮਝ ਸੀ, ਦੇਖੋ ਗੁਰੂਆਂ ਨੂੰ ਤਤੀਆਂ ਤਵੀਆਂ ਤੇ ਬਿਠਾ ਦਿੱਤਾ, ਜਿਹਨਾਂ ਨੂੰ ਫੁੱਲਾਂ ਦੀ ਸੇਜ ਤੇ ਬਿਠਾਉਣਾ ਚਾਹੀਦਾ ਸੀ, ਨਾ ਸਮਝ ਲੋਕਾਂ ਨੇ ਉਹਨਾਂ ਨੂੰ ਇੱਥੇ ਬਿਠਾ ਦਿੱਤਾ। ਯਾਨੀ ਮਤਲਬ ਹਰ ਕੋਈ ਗੁਰੂ, ਰਹਿਬਰ, ਫਕੀਰਾਂ ਨੂੰ ਸਮਝ। ਇਸ ਲਈ ਰੱਬ ਦੀ ਪਹਿਚਾਣ ਵੀ ਬੰਦੇ ਨੂੰ ਉਦੋਂ ਹੀ ਹੁੰਦੀ ਹੈ ਜਦੋਂ ਕਾਮਿਲ ਮੁਰਸ਼ਿਦ ਮਿਲਿਆ ਹੋਵੇ, ਕਿਉਂਕਿ ਜਿਹਨੂੰ ਕਾਮਿਲ ਮੁਰਸ਼ਿਦ ਮਿਲ ਜਾਂਦਾ ਹੈ, ਉਹ ਫਿਰ ਕਦੀ ਕਿਸੇ ਨਾਲ ਨਫ਼ਰਤ, ਉਹ ਤਾਂ ਸਭ ਨਾਲ ਹੀ ਪਿਆਰ ਕਰਦਾ ਹੈ, ਕਿਉਂਕਿ ਉਹਨੂੰ ਪਤਾ ਕਿ ਹਰ ਇੱਕ ਦੇ ਅੰਦਰ ਮੇਰਾ ਰੱਬ ਹੀ ਰਹਿੰਦਾ ਹੈ। ਇਸ ਲਈ बिना फकीरों की सोहबत के रब से कभी पहचान नहीं होती और बिना रब की रहमतों के मुश्किलें कभी आसान नहीं होती। ਔਰ ਜਦ ਤੱਕ ਰੱਬ ਨਾਲ ਪਹਿਚਾਣ ਨਹੀਂ ਹੋਈ, ਯਾਨੀ ਰੱਬ ਦੀ ਰਹਿਮਤ ਤੋਂ ਬਿਨਾਂ ਸਾਡੀ ਜ਼ਿੰਦਗੀ ਦੀ ਮੁਸ਼ਕਿਲ, ਅਗਰ ਜ਼ਿੰਦਗੀ ਦੀਆਂ ਮੁਸ਼ਕਿਲਾਂ ਨੂੰ ਆਸਾਨ ਕਰਨਾ ਤਾਂ ਕਹਿੰਦੇ ਫਕੀਰਾਂ ਦੇ ਕੋਲ ਜਾਓ, ਫਕੀਰਾਂ ਦੀ ਸੋਹਬਤ 'ਚ ਬੈਠੋ, ਕਿਉਂਕਿ ਉੱਥੋਂ ਮਿਲਦੀ ਹੈ ਰਹਿਮਤ। ਔਰ ਜਦੋਂ ਰਹਿਮਤ ਮਿਲਦੀ ਹੈ ਤਾਂ ਇਨਸਾਨ ਦੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਆਸਾਨ ਹੁੰਦੀਆਂ, ਇਨਸਾਨ ਦੀਆਂ ਪਰੇਸ਼ਾਨੀਆਂ ਦੂਰ ਹੁੰਦੀਆਂ, ਇਨਸਾਨ ਦੀ ਜ਼ਿੰਦਗੀ 'ਚ ਖੁਸ਼ੀਆਂ ਆਉਂਦੀਆਂ। ਇਸ ਲਈ बिना फकीरों की सोहबत के रब से कभी पहचान नहीं होती, बिना रब की रहमत से इंसान की मुश्किल कभी आसान नहीं होती, बिना रब की बंदगी के बंदे की दुनिया में ऊंची शान नहीं होती। ਔਰ ਕਹਿੰਦੇ ਅਸੀਂ ਆਪਣੀਆਂ ਸ਼ਾਨਾਂ ਨੂੰ ਉੱਚੀਆਂ ਕਰਨਾ ਚਾਹੁੰਦੇ ਹਾਂ ਨਾ, ਤਾਂ ਫਿਰ ਰੱਬ ਦੀ ਬੰਦਗੀ ਕਰਨੀ ਪੈਣੀ ਹੈ। ਇਹ ਯਾਦ ਰੱਖਣਾ, ਕਿਉਂਕਿ ਅਸੀਂ ਬਹੁਤ ਵਾਰ ਦੱਸਿਆ ਕਿ ਬਾਦਸ਼ਾਹਾਂ ਦੀ ਸ਼ਾਨ ਵੀ ਫਕੀਰਾਂ ਦੇ ਸਾਹਮਣੇ ਥੱਲੇ ਹੁੰਦੀ ਹੈ। ਸਮਝਦੇ ਹੋ? ਬੜੇ ਬੜੇ ਬਾਦਸ਼ਾਹਾਂ ਨੂੰ ਦੁਨੀਆ ਯਾਦ ਨਹੀਂ ਕਰਦੀ ਜਿੰਨਾ ਫਕੀਰਾਂ, ਗੁਰੂਆਂ, ਰਹਿਬਰਾਂ ਨੂੰ ਯਾਦ ਕੀਤਾ ਜਾਂਦਾ ਹੈ। ਤਾਂ ਹੀ ਕਹਿੰਦੇ ਨੇ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਿ ਉਹਦੀ ਬੰਦਗੀ ਕਰਨ ਨਾਲ, ਭਗਤੀ ਕਰਨ ਨਾਲ, ਆਪਣੇ ਰੱਬ ਨੂੰ ਯਾਦ ਕਰਨ ਨਾਲ ਇਨਸਾਨ ਦੀ ਸ਼ਾਨ ਇੰਨੀ ਉੱਚੀ ਹੋ ਜਾਂਦੀ ਹੈ ਕਿ ਫਿਰ ਇਨਸਾਨ ਦਾ ਨਾਮ ਜਿੱਦਾਂ ਆਸਮਾਨ ਤੇ ਤਾਰੇ ਚਮਕਦੇ, ਇਦਾਂ ਚਮਕਦਾ ਦੁਨੀਆ ਤੇ। ਸਮਝਦੇ ਹੋ ਕਿ ਨਹੀਂ? ਹੁਣ ਆਸਮਾਨ 'ਚ ਸੂਰਜ ਹੈ, ਚੰਦ ਹੈ, ਦੁਨੀਆ ਦੇ ਕਿਸੇ ਵੀ ਕੋਨੇ 'ਚ ਬੰਦਾ ਹੋਵੇ, ਦੇਖਦਾ ਕਿ ਨਹੀਂ ਉਹਨੂੰ? ਕਿਸੇ ਵੀ ਦੇਸ਼ 'ਚ ਹੋਵੇ, ਚੰਦਰਮਾ ਦਿਖਦਾ ਹੈ, ਉਹ ਤਾਰੇ ਦੀਂਹਦੇ ਹੈ। ਇਸੇ ਤਰ੍ਹਾਂ ਜਿਹੜੇ ਰੱਬ ਦੀ ਬੰਦਗੀ ਕਰਦੇ ਹੈ, ਉਹ ਉਸ ਬੁਲੰਦੀ ਤੇ ਸਿਤਾਰੇ ਦੀ ਤਰ੍ਹਾਂ ਚਮਕਦੇ ਹੈ ਕਿ ਦੁਨੀਆ ਦੇ ਹਰ ਕੋਨੇ 'ਚ ਫਿਰ ਉਹਨਾਂ ਦੀ ਰੋਸ਼ਨੀ ਨਜ਼ਰ ਆਉਂਦੀ ਹੈ। ਇਹ ਰੱਬ ਦਾ ਕੋਈ ਭਗਤ ਹੈ ਭਾਈ, ਜਿਹਦਾ ਨਾਮ ਗੂੰਜ ਰਿਹਾ ਹੈ, ਜਿਹਦੇ ਨਾਮ ਨਾਲ ਸਾਰਿਆਂ ਦੀ ਰੋਸ਼ਨੀ ਮਿਲ ਰਹੀ ਹੈ, ਜਿਹਦੇ ਨਾਮ ਨਾਲ ਸਭ ਦੇ ਅੰਧੇਰੇ ਦੂਰ।
ਇਸ ਕਰਕੇ ਅਗਰ ਆਪਣੀਆਂ ਸ਼ਾਨਾਂ ਨੂੰ ਉੱਚੀਆਂ ਕਰਨਾ ਹੈ ਤਾਂ ਕਈ ਵਾਰ ਬੰਦਾ ਕਹਿੰਦਾ ਕੋਠੀ ਉੱਚੀ ਪਾ ਲਓ, ਪਹਿਚਾਨ ਹੋਏਗੀ, ਗੱਡੀ ਬੜੀ ਹੋਵੇ ਪਹਿਚਾਨ ਹੋਏਗੀ। ਕਿੰਨੀ ਕੁ ਪਹਿਚਾਨ ਹੋਏਗੀ? ਸਿਰਫ ਪਿੰਡ 'ਚ ਹੀ ਹੋਏਗਾ, ਕੋਠੀ ਬੜੀ ਵੱਡੀ। ਪਰ ਹੁਣੇ ਮੌਤ ਹੋ ਜਾਵੇ ਤਾਂ ਫਿਰ 4 ਦਿਨ ਲੋਕਾਂ ਨੇ ਗੱਲ ਕਰਨੀ, ਫਿਰ ਕਿਸੇ ਨੇ ਨਾਮ ਵੀ ਲੈਣਾ ਕਿਸੇ ਨੇ? ਅੱਜ ਤੁਸੀਂ ਨਾਮ ਲੈਂਦੇ ਹੋ? ਕੋਈ ਅਮੀਰ ਬੰਦਾ ਮਰ ਗਿਆ, ਕੋਈ ਧਨੀ ਮਰ ਗਿਆ, ਕੋਈ ਉੱਚੀਆਂ ਕੋਠੀਆਂ ਵਾਲਾ ਮਰ ਗਿਆ, ਕੋਈ ਨਾਮ ਲੈਂਦਾ ਉਹਦਾ? ਜਰਾ ਸੋਚੋ। ਪਰ ਜਿਨ੍ਹਾਂ ਨੇ ਰੱਬ ਦੀ ਬੰਦਗੀ ਕੀਤੀ, ਉਹਨਾਂ ਦੀ ਸ਼ਾਨ ਇੰਨੀ ਉੱਚੀ ਹੈ ਕਿ ਉਹਨਾਂ ਦਾ ਨਾਮ ਤਾਂ ਪੂਰਾ ਜਹਾਨ ਲੈਂਦਾ ਹੈ। ਇਸ ਲਈ ਕਹਿੰਦੇ, बिना रब की बंदगी के बंदे की ऊंची कभी शान नहीं होती। बिना रब की रहमतों के इंसान की मुश्किलें कभी, ਮੁਸ਼ਕਿਲਾਂ ਆਸਾਨ ਹੁੰਦੀਆਂ ਉਹਦੀ ਰਹਿਮਤ ਨਾਲ, ਔਰ ਉੱਚੀ ਸ਼ਾਨ ਹੁੰਦੀ ਹੈ ਉਹਦੀ ਬੰਦਗੀ ਦੇ ਨਾਲ। ਔਰ ਬੰਦਗੀ ਹੁੰਦੀ ਹੈ ਮੁਰਸ਼ਿਦ ਦੇ ਕੋਲੋਂ ਯੁਕਤੀ ਲੈ ਕੇ ਜਾਓਗੇ। ਜਿੱਦਾਂ ਪਹਿਲਾਂ ਦੱਸਿਆ, सिर्फ मस्जिद में सर को झुकाना ही इबादत नहीं, मुर्शद भी ज़रूरी है असल बंदगी के लिए। क्योंकि सिर्फ सांसों के चलने से ही जिंदगी नहीं होती, तेरा साथ ज़रूरी है असल जिंदगी के लिए। ਕਹਿੰਦੇ ਸਾਹਾਂ ਨਾਲ ਚੱਲਣਾ ਹੀ ਕੋਈ ਜ਼ਿੰਦਗੀ ਨਹੀਂ ਹੈ, ਅਸਲੀ ਜ਼ਿੰਦਗੀ ਤਾਂ ਉਦੋਂ ਹੈ ਜਦੋਂ ਤੇਰਾ ਸਾਥ ਮਿਲ ਜਾਵੇ। ਅਗਰ ਤੂੰ ਨਾਲ ਹੈ ਤਾਂ ਫਿਰ ਅਸਲੀ ਜ਼ਿੰਦਗੀ ਹੈ, ਕਿਉਂਕਿ ਅਸਲੀ ਜ਼ਿੰਦਗੀ ਵਿੱਚ ਖੁਸ਼ੀਆਂ ਹੈ, ਆਨੰਦ ਹੈ, ਹਿੰਮਤ ਹੈ, ਹੌਸਲਾ ਹੈ, ਸਾਹਸ ਹੈ, ਰਹਿਮਤ ਹੈ, ਬਰਕਤ ਹੈ, ਸਭ ਕੁਝ ਹੈ, ਤਾਂ ਫਿਰ ਹੀ ਅਸਲੀ, ਉਹਨੂੰ ਹੀ ਅਸਲੀ ਜ਼ਿੰਦਗੀ ਕਹਾਂਗੇ ਕਿ ਨਹੀਂ? ਨਹੀਂ ਤਾਂ ਫਿਰ ਬੰਦਾ ਕਹਿੰਦਾ ਜ਼ਿੰਦਗੀ ਕਾਹਦੀ, ਦੁੱਖਾਂ 'ਚ ਹੀ ਗੁਜ਼ਰ ਗਈ, ਟੈਨਸ਼ਨਾਂ 'ਚ ਹੀ ਗੁਜ਼ਰ ਗਈ, ਫਿਕਰਾਂ 'ਚ ਹੀ ਗੁਜ਼ਰ ਗਈ, ਕਾਹਦੀ ਜ਼ਿੰਦਗੀ? ਕਈ ਇਦਾਂ ਹੁੰਦੇ ਆ, ਕਹਿੰਦੇ ਸਾਡੀ ਜ਼ਿੰਦਗੀ ਤਾਂ ਬੇਕਾਰ ਹੀ ਹੈ, ਦੁੱਖਾਂ, ਟੈਨਸ਼ਨਾਂ, ਪਰੇਸ਼ਾਨੀਆਂ 'ਚ ਹੀ ਗੁਜ਼ਰ ਗਈ। ਤਾਂ ਫਿਰ ਅਸਲੀ ਜ਼ਿੰਦਗੀ ਖੁਸ਼ੀ, ਆਨੰਦ, ਮੁਸਕਰਾਉਂਦਿਆਂ ਹੋਇਆਂ ਵਿਸ਼ਵਾਸ ਨਾਲ ਗੁਜ਼ਰੇ। ਔਰ ਇਹ ਉਦੋਂ ਹੁੰਦਾ ਜਦੋਂ ਉਹਦਾ ਸਾਥ, जब मेरा मालिक मेरे साथ है तो ਇੱਥੋਂ ਹੀ ਤਾਂ ਅਸਲੀ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ। ਜਦੋਂ ਡਰ ਗਿਆ, ਚਿੰਤਾ ਗਈ, ਫਿਕਰਾਂ ਗਈਆਂ, ਤਾਂ ਫਿਰ ਇਨਸਾਨ ਕਹਿੰਦਾ, ਆਹ ਹੈ ਅਸਲੀ ਜ਼ਿੰਦਗੀ। ਇਸ ਲਈ ਸਮਝਣਾ ਜ਼ਰਾ, ਹੁਣ ਦੱਸ ਰਹੇ ਸੀ ਅਸੀਂ ਕਿ बिना फकीरों की सोहबत के रब से कभी पहचान नहीं होती, बिना रब की रहमतों के इंसान की मुश्किलें कभी आसान नहीं होती, बिना रब की बंदगी के बंदे की दुनिया में ऊंची शान नहीं होती। ओ अगर मिले मुर्शद का प्यार तो कदर करना, ये वो रहमत है जो हर किसी पर मेहरबान नहीं होती। ਇਹਨੇ ਕਹਿੰਦੇ ਅਗਰ ਮੁਰਸ਼ਿਦ ਦਾ ਪਿਆਰ ਮਿਲੇ ਨਾ, ਕਦਰ ਕਰ ਲਿਓ, ਸੰਭਾਲ ਲਿਓ ਇਹਨੂੰ, ਸਭ ਤੋਂ ਕੀਮਤੀ ਚੀਜ਼ ਮਿਲੀ ਹੈ ਤੁਹਾਨੂੰ ਦੁਨੀਆ ਦੀ। ਸਮਝਦੇ ਹੋ ਕਿ ਨਹੀਂ? ਕਿਉਂਕਿ ये रहमत हर किसी पर, ਕਹਿੰਦੇ ਉਹ ਰਹਿਮਤ ਨਹੀਂ ਹਰ ਕਿਸੇ ਦੇ ਭਾਗਾਂ 'ਚ ਨਹੀਂ ਹੁੰਦੀ, ਹਰ ਕਿਸੇ ਨੂੰ ਨਹੀਂ ਮਿਲਦੀ। ਇਹ ਤਾਂ ਕਰਮਾਂ ਵਾਲਾ ਹੁੰਦਾ ਜਿਹਨੂੰ ਮੁਰਸ਼ਿਦ ਦਾ ਪਿਆਰ ਮਿਲੇ। अगर मिले मुर्शद का प्यार तो कदर करना। ਕਦਰ ਦਾ ਮਤਲਬ ਸਮਝਦਾ ਬੰਦਾ ਨਾ, ਹੀਰਾ ਮਿਲਿਆ, ਕਦਰ ਕਰ ਲਈਂ, ਗੁਆ ਨਾ ਦੇਈਂ। ਸਮਝਦੇ ਹੋ? ਇਹ ਬਹੁਤ ਕੀਮਤੀ ਚੀਜ਼ ਹੈ, ਇਹਨੂੰ ਕਿਤੇ ਰੋਲ ਨਾ ਦੇਈਂ, ਗੁਆ ਨਾ ਦੇਈਂ। ਕਿਉਂਕਿ ਕਈ ਵਾਰ ਇਨਸਾਨ ਛੋਟੀ ਛੋਟੀਆਂ ਇੱਛਾਵਾਂ ਕਰਕੇ ਨਾ ਆਪਣੇ ਰੱਬ ਤੋਂ ਹੀ ਦੂਰ ਦੁਨੀਆ ਦੀਆਂ ਗੱਲਾਂ ਵਿੱਚ ਆ ਕੇ ਰੱਬ ਤੋਂ ਹੀ ਦੂਰ। ਉਹ ਕਹਿੰਦਾ ਕਦਰ ਕਰ ਲਈ, ਜਾਨ ਜਾਂਦੀ ਚਲੀ ਜਾਵੇ, ਚਮੜੀ ਉਤਰਦੀ ਉਤਰ ਜਾਵੇ, ਪਰ ਇਹ ਨਾ ਜਾਵੇ। ਸਮਝਦੇ ਹੋ ਕਿ ਨਹੀਂ? ਜਿੱਦਾਂ ਅਸੀਂ ਇੱਕ ਸ਼ੇਰ ਸਾਨੂੰ ਬੜਾ ਪਿਆਰਾ ਲੱਗਦਾ, ਇੱਥੇ ਕਹਿਣਾ ਚਾਹਾਂਗੇ ਕਿ ना दिल में दुनियादारी रख, ना दिल में। ਆਖਰੀ ਸ਼ੇਰ ਹੈ, ਸਤਸੰਗ ਨੂੰ ਸਮਾਪਤੀ ਵੱਲ ਵੀ ਲੈ ਕੇ ਚੱਲੀਏ। ना दिल में दुनियादारी रख, बस मुर्शिद से यारी रख। ਸਮਝਦੇ ਹੋ? ਇਹ ਬੰਦਾ ਉਹ ਵੀ ਯਾਰ, ਉਹ ਵੀ ਯਾਰ, ਉਹ ਛੱਡ, ਇੱਕੋ ਹੀ ਯਾਰ ਬਹੁਤ ਹੈ ਸਾਨੂੰ। ਸਮਝਦੇ ਹੋ ਕਿ ਨਹੀਂ? ਸਾਡਾ ਇੱਕੋ ਹੀ ਯਾਰ ਹੈ ਲੱਖ ਵਰਗਾ। ਸਮਝਦੇ ਹੋ ਕਿ ਨਹੀਂ? ਸਾਨੂੰ ਯਾਰ ਬਣਾਣੇ ਦੀ ਲੋੜ ਨਹੀਂ। ਬੁੱਲ੍ਹੇ ਸ਼ਾਹ ਕਹਿੰਦੇ, ਸਾਡਾ ਇੱਕੋ ਹੀ ਯਾਰ ਹੈ ਲੱਖ ਵਰਗਾ, ਸਾਨੂੰ ਹੋਰ ਯਾਰ ਬਣਾਣੇ ਦੀ। ਉਹ ਜਿਹਨੂੰ ਪਿਆਰ ਮੁਰਸ਼ਿਦ ਦਾ ਮਿਲ ਜਾਵੇ, ਉਹਨੂੰ ਹੋਰ ਪਿਆਰ ਦੀ, ਉਹ ਕਹਿੰਦੇ ਹੋਰ ਯਾਰ ਦੀ ਲੋੜ ਨਹੀਂ, ਹੋਰ ਪਿਆਰ ਦੀ ਲੋੜ ਨਹੀਂ। ਉਹ ਮਿਲ ਗਿਆ ਤਾਂ ਸਭ ਕੁਝ ਹੀ ਉਹਦੇ ਚ ਆ ਜਾਂਦਾ ਫਿਰ। ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਸਾਰਿਆਂ ਨੂੰ ਨਫ਼ਰਤ ਕਰਦੇ ਫਿਰੀਏ, ਸਾਰਿਆਂ ਨੂੰ ਬੁਰਾ ਸਮਝਦੇ ਫਿਰੀਏ, ਕਿਉਂਕਿ ਰੱਬ ਦੀ ਬਣਾਈ ਸਾਰੀ ਦੁਨੀਆ ਬਹੁਤ ਪਿਆਰੀ ਹੈ। ਇਸ ਲਈ ਬਸ ਸਭ ਨਾਲ ਪਿਆਰ ਕਰੋ। ਜਿੱਦਾਂ ਕਹਿੰਦੇ ਨਾ ਕਿ ਭਰੋਸਾ ਸਭ ਤੇ ਕਰੋ, ਪਰ ਭਰੋਸੇ ਉਹਤੇ ਰਹੋ। ਭਰੋਸਾ ਸਭ ਤੇ ਕਰੋ, ਪਰ ਭਰੋਸੇ ਉਹਦੇ ਤੇ ਰਹੋ ਕਿ ਮੈਨੂੰ ਉਹਦਾ ਹੀ ਭਰੋਸਾ ਹੈ। ਹਾਂ, ਭਰੋਸਾ ਮੈਨੂੰ ਸਾਰੇ ਸਾਰੇ ਅੱਛੇ ਹੈ, ਵਿਸ਼ਵਾਸ ਹੈ, ਪਰ ਭਰੋਸੇ ਮੈਂ ਉਹਦੇ ਹੀ ਰਹਿੰਦਾ ਹਾਂ, ਚੱਲਦਾ ਮੈਂ ਉਹਦੇ ਭਰੋਸੇ ਤੇ ਆ ਕਿ ਮੇਰਾ ਮਾਲਿਕ ਮੇਰੇ। ਸਮਝਦੇ ਹੋ? ਕਹਿੰਦੇ ਪ੍ਰੇਮ ਸਭ ਨਾਲ ਕਰੋ, ਪਰ ਪਾਣ ਦੀ ਚਾਹਤ ਉਹਨੂੰ ਰੱਖੋ। ਸਮਝਦੇ ਹੋ ਕਿ ਨਹੀਂ? ਪ੍ਰੇਮ ਸਭ ਨਾਲ ਕਰੋ ਕਿ ਮੈਨੂੰ ਰੱਬ ਦੇ ਬਣਾਏ ਹਰ ਇਨਸਾਨ ਨਾਲ, ਪਰ ਜੇ ਪੁੱਛੇ ਚਾਹਤ ਕੀ ਹੈ, ਪਾਣ ਦੀ ਚਾਹਤ ਸਿਰਫ ਉਹਨੂੰ ਹੈ। ਸਮਝਦੇ ਹੋ ਕਿ ਨਹੀਂ? ਪਾਣ ਦੀ ਚਾਹਤ, ਇਹਦਾ ਮਤਲਬ ਇਹ ਨਫ਼ਰਤ ਨਹੀਂ ਕਿਸੇ ਨਾਲ ਮੈਨੂੰ, ਪ੍ਰੇਮ ਸਭ ਨਾਲ ਹੈ। ਪਰ ਇੱਕ ਬੰਦਾ ਕਹਿੰਦਾ ਉਹਦੇ ਨਾਲ ਪ੍ਰੇਮ, ਉਹ ਵੀ ਮਿਲੇ, ਉਹ ਵੀ ਪ੍ਰੇਮ, ਉਹ ਵੀ ਮਿਲੇ, ਇਦਾਂ ਦਾ ਪ੍ਰੇਮ ਨਹੀਂ ਹੈ ਮੇਰਾ। ਮੇਰਾ ਪ੍ਰੇਮ ਹੈ, ਪਿਆਰ ਮੈਂ ਸਾਰਿਆਂ ਨਾਲ ਕਰਦਾ, ਪਰ ਪਾਣ ਦੀ ਚਾਹਤ ਉਹਦੀ ਹੈ ਕਿ ਉਹ ਮਿਲ ਗਿਆ ਤਾਂ ਸਭ ਕੁਝ ਮਿਲ ਗਿਆ। ਇਸ ਲਈ ਕਿਹਾ ਗਿਆ ਹੈ ਕਿ ना दिल में दुनियादारी रख, बस मुर्शिद से यारी रख, तेरे घर को जो जला दे, ना पास तू वो चिंगारी रख। ਕਿਉਂ ਕਈ ਚਿੰਗਾਰੀਆਂ ਹੁੰਦੀਆਂ ਸਾਡੀਆਂ ਆਦਤਾਂ ਦੀਆਂ, ਸਮਝਦੇ ਹੋ ਕਿ ਨਹੀਂ? ਹੁਣ ਕ੍ਰੋਧ ਵੀ ਇੱਕ ਚਿੰਗਾਰੀ ਹੈ ਨਾ, ਅਗਰ ਕੋਲ ਰੱਖਾਂਗੇ ਤਾਂ ਸਾਨੂੰ ਹੀ ਸਾੜ ਕੇ ਸੁਆਹ ਕਰ ਦੇਗੀ। ਜਿਹੜੀ ਚੀਜ਼ ਸਾਡੇ ਘਰ ਨੂੰ ਸਾੜ ਦੇਵੇ, ਤਬਾਹ ਕਰ ਦੇਵੇ, ਐਸੀ ਬੁਰੀ ਆਦਤ ਦੀ ਚਿੰਗਾਰੀ ਕੱਢ ਦਿਓ ਬਾਹਰ। ਪਤਾ ਕਿ ਆਹ ਬੁਰੀ ਆਦਤ ਇਹ ਮੇਰਾ ਨੁਕਸਾਨ ਕਰ ਸਕਦੀ ਹੈ, ਇਹ ਮੈਨੂੰ ਮੇਰੇ ਮੁਰਸ਼ਿਦ ਤੋਂ ਜਾਂ ਮੇਰੇ ਰੱਬ ਤੋਂ ਦੂਰ ਕਰ ਸਕਦੀ ਹੈ, ਮੇਰੀ ਜ਼ਿੰਦਗੀ 'ਚ ਦੁੱਖ ਲੈ ਕੇ ਆ ਸਕਦੀ ਹੈ, ਤੇ ਇਹ ਬੁਰੀ ਆਦਤ ਨੂੰ। ਇਹਦੇ ਚਿੰਗਾਰੀਆਂ ਸਿਰਫ ਚੁੱਲ੍ਹਿਆਂ 'ਚ ਨਹੀਂ ਹੁੰਦੀਆਂ, ਸਮਝਦੇ ਹੋ ਕਿ ਨਹੀਂ? ਚਿੰਗਾਰੀਆਂ ਬੰਦਾ ਆਪਣੇ ਅੰਦਰ ਵੀ ਲੈ ਕੇ ਘੁੰਮਦਾ ਹੈ। ਉਹ ਆ ਚਿੰਗਾਰੀਆਂ ਬੁਰੀਆਂ ਆਦਤਾਂ ਦੀਆਂ, ਬੁਰੀਆਂ ਸੋਚਾਂ ਦੀਆਂ, ਬੁਰੇ ਵਿਚਾਰਾਂ ਦੀਆਂ, ਕਿਉਂਕਿ ਬੁਰੇ ਵਿਚਾਰ ਵੀ ਚਿੰਗਾਰੀਆਂ ਕਿ ਅਗਰ ਬੁਰੇ ਵਿਚਾਰ ਦੀ ਅੱਗ ਲੱਗ ਜਾਵੇ ਤਾਂ ਘਰਾਂ ਦੇ ਘਰ ਸੜ ਕੇ।
ਸੁਆਹ ਹੋ ਜਾਂਦਾ ਕਿ ਨਹੀਂ? ਇਸ ਕਰਕੇ तेरे घर को जोत जला दे, ना पास तू वो चिंगारी रख। ਹੁਣ ਕੱਢ ਦਿਓ ਅੱਜ, ਬੁਝਾ ਦਿਓ ਚਿੰਗਾਰੀਆਂ। ਕ੍ਰੋਧ ਦੀ ਚਿੰਗਾਰੀ ਬੁਝਾ ਦਿਓ, ਨਫ਼ਰਤ ਦੀ ਚਿੰਗਾਰੀ ਬੁਝਾ ਦਿਓ, ਡਰ ਚਿੰਤਾ ਦੀ ਚਿੰਗਾਰੀ, ਬੁਰੀਆਂ ਆਦਤਾਂ ਦੀ, ਨਸ਼ਿਆਂ ਦੀ ਚਿੰਗਾਰੀ, ਕਿਉਂਕਿ ਉਹ ਚਿੰਗਾਰੀਆਂ ਜਿਹੜੀਆਂ ਤੁਹਾਡੇ ਜੀਵਨ ਰੂਪੀ ਘਰ ਨੂੰ ਸਾੜ ਕੇ ਸੁਆਹ ਕਰ ਸਕਦੀਆਂ ਹੈ, ਤੁਹਾਡੇ ਜੀਵਨ ਨੂੰ ਤਬਾਹ ਕਰ ਸਕਦੀਆਂ ਹੈ। ਇਸ ਲਈ ना दिल में दुनियादारी रख, बस मुर्शिद से ਲਾ ਲਓ ਯਾਰੀ ਫਿਰ। ਸਮਝਦੇ ਹੋ ਕਿ ਨਹੀਂ? ਲੱਗ ਗਈ ਫਿਰ ਪੱਕੀ ਯਾਰੀ? ਫਿਰ ਇਹ ਦੇਖੋ, ਟੁੱਟਣੀ ਨਹੀਂ ਚਾਹੀਦੀ ਹੈ। ਫਿਰ ਉਹੀ ਗੱਲ ਹੋਣੀ ਚਾਹੀਦੀ ਹੈ ਕਿ ਕਾਮਿਲ ਮੁਰਸ਼ਿਦ ਮੌਜ ਚ ਆ ਕੇ जब भी आवाज लगाएगा, कामिल मुर्शिद मौज में आके ਫਿਰ ਆਣਾ ਕਿ ਨਾ ਅੱਗੇ, सच्चा आशिक जो भी होगा वो फिर आगे। ਬਸ ਫਿਰ ਸੱਚੇ ਬਣ ਕੇ ਆਇਓ ਕਿ ਜਦੋਂ ਆਵਾਜ਼ ਲਗਾਈਏ ਦੌੜੇ ਆ ਜਾਓ ਫਿਰ। ਮਜ਼ਾ ਤਾਂ ਫੇਰ ਹੀ ਆਏਗਾ, ਮਜ਼ਾ ਤਾਂ ਕਿ ਲੈ ਬਈ ਆਵਾਜ਼ ਇੱਕ ਮਾਰੀ ਤਾਂ ਦੌੜੇ ਆ ਗਏ ਅਸੀਂ, ਫਿਰ ਤਾਂ ਗਲੇ ਦੀ ਵੀ ਪਰਵਾਹ ਨਹੀਂ। ਸਮਝਦੇ ਹੋ ਕਿ मुर्शिद के एक बोल पे वो फिर अपना शीश कटाएगा, सब कुर्बान करेगा हंसकर, ना वो पीठ। ਦੇਖੋ, ਯਾਰੀ ਲਗਾਣੀ ਤਾਂ ਪਿੱਠ ਦਿਖਾਉਣ ਵਾਲੇ ਨਾ ਬਣਿਓ, ਫਿਰ ਅੱਗੇ ਵਧਣ ਵਾਲੇ ਬਣਿਓ। ਸਮਝਦੇ ਹੋ ਕਿ ਨਹੀਂ? ਕਦਮ ਨਾਲ ਕਦਮ ਮਿਲਾ ਕੇ ਚੱਲਣ ਵਾਲੇ ਬਣਿਓ। ਬਾਕੀ ਫਿਕਰ ਨਾ ਕਰੋ, ਤੁਹਾਡਾ ਸਿਰ ਨਹੀਂ ਮੰਗਦੇ, ਅਗਰ ਸਾਡੇ ਹੋ ਗਏ ਤਾਂ ਤੁਹਾਡੇ ਸਿਰ ਦੀ ਰੱਖਿਆ ਆਪ ਕਰਾਂਗੇ। ਪਰ ਜਜ਼ਬਾ ਤੁਹਾਡੇ ਅੰਦਰ ਹੋਣਾ ਚਾਹੀਦਾ ਹੈ, ਕਿਉਂਕਿ ਕਹਿੰਦੇ ਨਾ, ਮੁਰਸ਼ਿਦ ਸਿਰ ਲੈਂਦਾ ਨਹੀਂ ਹੈ, ਸਿਰ ਦੀ ਪੱਤ ਰੱਖਦਾ ਹੈ। ਜਿੱਦਾਂ ਕਹਿੰਦੇ ਨਾ, ਸਾਡੀ ਇੱਜ਼ਤ ਰੱਖਦਾ ਹੈ ਸਤਿਗੁਰ, ਤਾਂ ਹੀ ਤਾਂ ਪਾਤਸ਼ਾਹ ਕਿਹਾ ਜਾਂਦਾ। ਹੁਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੀਸ਼ ਮੰਗਿਆ ਸੀ, ਪਰ ਲਏ ਥੋੜ੍ਹੀ, ਉਹ ਤਾਂ ਅੰਦਰ ਲਿਜਾ ਕੇ ਗਲੇ ਨਾਲ ਲਾ ਕੇ ਆਪਣਾ ਰੰਗ ਚੜ੍ਹਾ ਕੇ ਬਾਹਰ ਲਿਆਂਦਾ ਕਿ ਲਓ ਜੀ, ਖਾਲਸਾ ਮੇਰਾ ਰੂਪ ਹੈ ਖਾਸ, ਆਪਣਾ ਰੂਪ ਬਣਾ ਕੇ ਖੜ੍ਹਾ ਕਰ ਦਿੱਤਾ ਸਾਹਮਣੇ। ਇਹ ਹੁੰਦਾ ਹੈ ਗੁਰੂ ਦਾ ਪਿਆਰ, ਇਹ ਹੁੰਦਾ ਹੈ ਮੁਰਸ਼ਿਦ ਦਾ ਪਿਆਰ। ਇਸ ਲਈ ਗੁਰੂ ਸਿਰ ਮੰਗਦਾ ਜ਼ਰੂਰ ਹੈ, ਪਰ ਸਿਰਫ ਇਮਤਿਹਾਨ ਹੁੰਦੇ ਹੈ ਕਿ ਕਿਹੜਾ ਪਿੱਛੇ ਹਟ ਜਾਂਦਾ ਤਾਂ ਕਿਹੜਾ ਸਿਰ ਦੇਣ ਨੂੰ, ਤਾਂ ਰੁਤਬੇ ਵੀ ਉੱਚੇ ਮਿਲਦੇ ਆ ਫਿਰ ਇਨਸਾਨ ਨੂੰ। ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ, सब कुर्बान करेगा हंसकर, ना पीछे पीठ दिखाएगा। वो आशिक फिर इस दुनिया में गुरु प्यारा कहलाएगा। ਕਹਿੰਦੇ फिर वो आशिक दुनिया में गुरु का, मुर्शिद का प्यारा कहलाएगा। ਕਹਿੰਦੇ ਮੁਰਸ਼ਿਦ ਦਾ ਪਿਆਰਾ ਵੀ ਕਹਿਲਾਇਆ ਵੀ ਉਹੀ ਜਾਂਦਾ ਹੈ ਜਿਹੜਾ ਹੱਸ ਕੇ ਸਭ ਕੁਝ। ਇਸ ਕਰਕੇ ਹੁਣ ਜਿੱਦਾਂ ਦੱਸ ਰਹੇ ਸੀ ਕਿ ना दिल में दुनिया, बस मुर्शिद से यारी रख, तेरे घर को जोत जला दे, ना पास तू वो।
ਹੁਣ ਚਿੰਗਾਰੀਆਂ ਬੁਝਾ ਲੈਣੀਆਂ ਅੱਜ ਸਾਰੀਆਂ। ਡਰ, ਚਿੰਤਾ, ਨਫ਼ਰਤ ਦੀ, ਬੁਰੀਆਂ ਆਦਤਾਂ ਦੀ ਇਹ ਚਿੰਗਾਰੀ ਅੱਜ। ਬਸ ਪ੍ਰੇਮ ਦੇ ਦੀਵੇ ਬਾਲ ਕੇ ਜਾਓ, ਵਿਸ਼ਵਾਸ ਦੇ ਦੀਵੇ ਬਾਲ ਕੇ ਜਾਓ, ਯਕੀਨ ਦੇ ਦੀਵੇ ਬਾਲ ਕੇ ਜਾਓ ਕਿ ਜਿੱਧਰ ਜਾਓ ਪ੍ਰੇਮ ਦੀ ਰੋਸ਼ਨੀ ਫੈਲਾਉਂਦੇ ਚਲੇ ਜਾਓ, ਮੁਹੱਬਤ ਦੀ ਰੋਸ਼ਨੀ ਫੈਲਾਉਂਦੇ ਚਲੇ ਜਾਓ। ਸਮਝਦੇ ਹੋ ਕਿ ਨਹੀਂ? ਇਸ ਲਈ तेरे घर को जो जला दे, ना पास तू वो चिंगारी रख, बात बुरी को छोड़ सके तू, अंदर इतनी समझदारी रख। ਇੰਨੀ ਸਮਝ ਅੰਦਰ ਹੋਣੀ ਚਾਹੀਦੀ ਆ, ਆਹ ਗੱਲ ਬੁਰੀ ਹੈ, ਇਹਨੂੰ ਛੱਡਣਾ ਹੈ, ਤਾਂ ਆਹ ਗੱਲ ਅੱਛੀ ਹੈ, ਇਹਨੂੰ ਪਕੜਨਾ ਹੈ। ਇੰਨਾ ਤਾਂ ਸਮਝਦਾਰ ਜਿੱਦਾਂ ਬੰਦੇ ਨੂੰ ਪਤਾ ਹੋਣਾ ਚਾਹੀਦਾ, ਜ਼ਹਿਰ ਹੈ, ਮੇਰੇ ਵਾਸਤੇ ਬੁਰਾ, ਇਹਨੂੰ ਛੱਡਣਾ ਆ, ਤਾਂ ਆਹ ਵੀ ਫਲਾਂ ਦਾ ਮਿੱਠਾ ਰਸ ਹੈ, ਆਹ ਸ਼ਰਬਤ ਹੈ ਜਿਹਨੂੰ ਪੀ ਕੇ ਮੈਨੂੰ ਆਨੰਦ ਮਿਲਣਾ ਹੈ, ਮੈਨੂੰ ਤਾਕਤ ਮਿਲਣੀ ਹੈ। ਇਹ ਸਮਝਦਾਰ ਬੰਦਾ ਜ਼ਹਿਰ ਤਿਆਗੇਗਾ ਤਾਂ ਜਿਹਦਾ ਕਹਿੰਦੇ ਨਾ, ਜਿਹੜਾ ਸਾਡੀ ਸਿਹਤ ਵਾਸਤੇ, ਸਾਡੇ ਜੀਵਨ ਵਾਸਤੇ ਅੱਛਾ ਹੈ, ਉਹਨੂੰ ਪਕੜੇਗਾ। ਇਸੇ ਤਰ੍ਹਾਂ ਬਾਤ ਬੁਰੀ, ਕਈ ਬੁਰੀਆਂ ਚੀਜ਼ਾਂ ਜ਼ਿੰਦਗੀ 'ਚ ਹੁੰਦੀਆਂ ਹੈ, ਕਈ ਬੁਰੀਆਂ ਆਦਤਾਂ ਹੁੰਦੀਆਂ, ਕਈ ਬੁਰੀਆਂ ਗੱਲਾਂ ਵੀ ਹੁੰਦੀਆਂ ਜਿਹਨਾਂ ਨੂੰ ਛੱਡਣਾ ਜ਼ਰੂਰੀ ਹੁੰਦਾ ਹੈ ਖੁਸ਼ੀ ਨਾਲ ਜੀਣ ਵਾਸਤੇ, ਆਨੰਦ ਨਾਲ ਜੀਣ ਵਾਸਤੇ ਕਈ ਬੁਰੀਆਂ ਚੀਜ਼ਾਂ ਨੂੰ ਛੱਡਣਾ। ਇੰਨੀ ਸਮਝਦਾਰੀ ਹੋਣੀ ਚਾਹੀਦੀ ਹੈ ਕਿ ਆਹ ਚੀਜ਼ ਮੇਰੇ ਵਾਸਤੇ ਬੁਰੀ ਹੈ, ਇਹਨੂੰ ਤਿਆਗਣਾ ਹੈ, ਤਾਂ ਆਹ ਚੀਜ਼ ਮੇਰੇ ਵਾਸਤੇ ਅੱਛੀ ਹੈ, ਇਹਨੂੰ ਅਪਣਾਉਣਾ ਹੈ। ਇਹਨੂੰ ਕਹਿੰਦੇ ਸਮਝਦਾਰੀ। ਇਸ ਲਈ बात बुरी को छोड़ सके तू, अंदर इतनी समझदारी रख। ਅੰਦਰ ਇੰਨੀ ਸਮਝ ਤਾਂ ਰੱਖਣੀ ਹੈ। ਅੱਜ ਤੋਂ ਰੱਖੋਗੇ ਕਿ ਨਹੀਂ? ਬੁਰੀਆਂ ਚੀਜ਼ਾਂ ਨੂੰ ਛੱਡਦੇ ਜਾਓ, ਅੱਛੀ ਚੀਜ਼ ਨੂੰ ਅਪਣਾਉਂਦੇ ਜਾਓ। ਔਰ ਮੁਰਸ਼ਿਦ ਦੇ ਬਚਨਾਂ ਨੂੰ ਤਾਂ ਇਦਾਂ ਪਕੜ ਲਓ ਕਿ ਜੋ ਸਮਝਾਇਆ ਜਾਂਦਾ ਤੇ ਅਮਲ ਕਰਾਂਗੇ ਤਾਂ ਫਿਰ ਖੁਸ਼ੀਆਂ ਹੀ ਖੁਸ਼ੀਆਂ, ਆਨੰਦ ਹੀ ਆਨੰਦ ਹੈ। ਇਸ ਲਈ बात बुरी को छोड़ सके तू, अंदर इतनी समझदारी रख, जो आदत रब तक ले जाए, उस आदत को प्यारी रख। ਕਹਿੰਦੇ ਜਿਹੜੀ ਆਦਤ ਮੈਨੂੰ ਰੱਬ ਤੱਕ ਲੈ ਜਾਵੇ ਨਾ, ਉਹ ਆਦਤ ਨੂੰ ਪਿਆਰੀ ਬਣਾ। ਜਿੱਦਾਂ ਬੰਦਿਆਂ ਨੂੰ ਕਹੀਏ ਨਾ, ਮੈਨੂੰ ਟੀਵੀ ਦੇਖਣ ਦੀ ਆਦਤ ਹੈ, ਪਰ ਨਹੀਂ, ਇਹ ਆਦਤ ਮੈਨੂੰ ਰੱਬ ਤੱਕ ਲੈ ਕੇ ਜਾਣ ਵਾਲੀ ਨਹੀਂ, ਮੈਨੂੰ ਸਿਮਰਨ ਕਰਨ ਦੀ ਆਦਤ ਹੈ। ਹਾਂ, ਆਹ ਆਦਤ ਮੈਨੂੰ ਰੱਬ ਤੱਕ ਲੈ ਕੇ ਜਾਣ ਵਾਲੀ ਹੈ। ਮੈਨੂੰ ਸਤਸੰਗ 'ਚ ਬੈਠਣ ਦੀ ਆਦਤ ਹੈ, ਇਹ ਆਦਤ ਮੈਨੂੰ ਰੱਬ ਤੱਕ ਲੈ ਕੇ, ਮੈਨੂੰ ਨੇਕੀ ਕਰਨ ਦੀ ਆਦਤ ਹੈ, ਅੱਛਾ ਕਰਨ ਦੀ ਆਦਤ ਹੈ, ਅੱਛਾ ਬੋਲਣ ਦੀ ਆਦਤ ਹੈ, ਅੱਛਾ ਦੇਖਣ ਦੀ ਆਦਤ ਹੈ, ਅੱਛਾ ਸੁਣਨ ਦੀ ਆਦਤ ਹੈ। ਹੁਣ ਉਹ ਆਦਤ ਨੂੰ ਪਿਆਰੀ ਬਣਾਓ। ਜਿੱਦਾਂ ਬੰਦੇ ਨੂੰ, "ਤੈਨੂੰ ਕਿਹੜੀ ਆਦਤ ਨਾਲ ਪਿਆਰ ਹੈ?" ਤਾਂ ਉਹ ਆਦਤ ਨਾਲ ਪਿਆਰ ਹੋਣਾ ਚਾਹੀਦਾ ਜਿਹੜੀ ਆਦਤ ਮੈਨੂੰ ਰੱਬ ਤੱਕ ਲੈ ਕੇ, ਜਿਹੜੀ ਆਦਤ ਮੈਨੂੰ ਮੇਰੇ ਰੱਬ ਯਾਨੀ ਮੰਜ਼ਿਲ ਦੇ ਨੇੜੇ ਕਰ ਦੇਵੇ। ਜਦੋਂ ਉਹਨਾਂ ਆਦਤਾਂ ਨਾਲ ਸਾਨੂੰ ਪਿਆਰ ਹੋ ਜਾਂਦਾ ਨਾ, ਤਾਂ ਫਿਰ ਸਾਡੀ ਜ਼ਿੰਦਗੀ ਅੱਛੀ ਹੁੰਦੀ ਚਲੀ ਜਾਂਦੀ ਹੈ। ਇਹ ਲਈ ਬੁਰੀਆਂ ਆਦਤਾਂ ਨਾਲ ਨਫ਼ਰਤ, ਕਿ ਇਹ ਆਦਤ ਤੋਂ ਨਫ਼ਰਤ ਹੈ ਮੈਨੂੰ, ਨਸ਼ਿਆਂ ਤੋਂ ਨਫ਼ਰਤ ਹੈ ਮੈਨੂੰ, ਔਰ ਅੱਛੀ ਆਦਤ ਨਾਲ ਮੈਨੂੰ, ਕਿਉਂਕਿ ਮੈਨੂੰ ਉਹਨਾਂ ਆਦਤਾਂ ਨਾਲ ਪਿਆਰ ਹੈ ਜਿਹੜੀਆਂ ਆਦਤਾਂ ਮੈਨੂੰ ਮੇਰੇ ਰੱਬ ਤੱਕ ਲੈ ਜਾਣ, ਮੇਰੇ ਮੁਰਸ਼ਿਦ ਤੱਕ ਲੈ ਜਾਣ। ਔਰ ਜਿਹੜੀ ਮੇਰੀ ਆਦਤ ਮੈਨੂੰ ਰੱਬ ਤੋਂ ਹੀ ਦੂਰ ਕਰ ਦੇਵੇ, ਇਹ ਆਦਤ ਨੂੰ ਮੈਂ ਤਿਆਗਣ ਨੂੰ, ਇਹ ਆਦਤ ਮੈਂ ਛੱਡਣ ਨੂੰ, ਫਿਰ ਹੀ ਇਨਸਾਨ ਕਾਮਯਾਬ ਹੁੰਦਾ ਹੈ। ਇਸ ਲਈ जो आदत रब तक ले जाए, उस आदत को प्यारी रख, ओ मंजिल भी तुझे मिल जाएगी, मंजिल भी तुझे मिल जाएगी, बस तू कोशिश जारी रख। ਜਾਰੀ ਰੱਖੋ ਕੋਸ਼ਿਸ਼, ਹਾਰ ਕੇ ਨਾ ਬੈਠੋ, ਥੱਕ ਕੇ ਨਾ ਬੈਠੋ, ਮੰਜ਼ਿਲ ਵੀ ਜ਼ਰੂਰ ਮਿਲੇਗੀ, ਕੋਸ਼ਿਸ਼ ਜਾਰੀ ਰੱਖੋ। ਇਸ ਲਈ ਇਹਨੂੰ ਇਦਾਂ ਵੀ ਕਹਿ ਸਕਦੇ ਹਾਂ, मंजिल भी तुझे मिल जाएगी, सफ़र तू अपना, कोशिश अपनी। ਕੋਸ਼ਿਸ਼ ਕਰਦੇ ਰਹੋ, ਮਿਹਨਤ ਕਰੀ ਜਾਓ, ਸਫ਼ਰ ਤੇ ਕਦਮ ਵਧਾਈ ਜਾਓ, ਇੱਕ ਦਿਨ ਮੰਜ਼ਿਲ ਤੱਕ ਵੀ, ਮੰਜ਼ਿਲ ਵੀ ਜ਼ਰੂਰ ਮਿਲੇਗੀ। ਇਸ ਲਈ ਕਦੀ ਵੀ ਹਿੰਮਤ ਹਾਰ ਕੇ ਬੈਠਣਾ ਨਹੀਂ ਹੈ। ਸਮਝਦੇ ਹੋ ਕਿ ਨਹੀਂ? ਅੱਗੇ ਵਧਣਾ ਹੈ, ਕਿਉਂਕਿ ਵੈਸੇ ਵੀ ਮਾਲਿਕ ਨੇ ਬਾਂਹ ਫੜੀ ਹੈ ਤਾਂ ਅੱਗੇ ਵਧਣ ਵਿੱਚ ਹੀ ਕਾਮਯਾਬੀ ਹੈ, ਅੱਗੇ ਵਧਣ 'ਚ ਹੀ ਸਫਲਤਾ। ਡਰ ਕੇ ਕਿਉਂ ਬੈਠੀਏ? ਜਿੱਦਾਂ ਹੀ ਦੱਸਿਆ ਨਾ ਕਿ ਜੇ ਮਾਲਿਕ ਮੇਰੇ ਨਾਲ ਹੈ ਤਾਂ ਮੈਨੂੰ ਮੰਜ਼ਿਲ ਜ਼ਰੂਰ, ਮੈਨੂੰ ਕਾਮਯਾਬੀ, ਮੈਨੂੰ ਸਫਲਤਾ, ਮੇਰੀ ਹਰ ਮੁਸ਼ਕਿਲ ਦੂਰ, ਕਿਉਂਕਿ ਮੇਰਾ ਮਾਲਿਕ ਮੇਰੇ। ਬਸ ਫਿਰ ਇਹੀ ਯਕੀਨ ਰੱਖਣਾ, ਸਮਝਦੇ ਹੋ? ना दिल में दुनियादारी रख, बस मुर्शद से। ਬਸ ਹੁਣ ਯਾਰੀ ਲਾ ਕੇ ਚੱਲੇ ਆ ਤਾਂ ਹੁਣ ਯਾਦ ਰੱਖਣਾ, ਫਿਰ ਡਰਨਾ ਨਹੀਂ ਅੱਜ ਤੋਂ। ਕੋਈ ਮੁਸ਼ਕਿਲ ਆਵੇ ਤਾਂ ਤੈਨੂੰ ਪਤਾ ਮੇਰਾ ਯਾਰ ਕੌਣ ਹੈ, ਮੇਰੇ ਨਾਲ ਕੌਣ ਹੈ। ਜਿੱਦਾਂ ਬੰਦਾ ਕਹਿੰਦਾ ਨਾ, ਮੇਰੇ ਦੋਸਤਾਂ ਦਾ ਪਤਾ ਤੈਨੂੰ, ਸਮਝਦੇ ਹੋ ਕਿ ਨਹੀਂ? ਤਾਂ ਹੁਣ ਤੁਸੀਂ ਆ ਦੋਸਤਾਂ ਦਾ ਕੋਈ ਪਤਾ ਨਹੀਂ ਕਿ, ਪਰ ਉਹਦਾ ਪਤਾ ਹੈ ਮੈਨੂੰ ਕਿ ਉਹ ਜਿਹਦੀ ਬਾਂਹ ਫੜ ਲੈਂਦਾ ਫਿਰ ਛੱਡਦਾ ਨਹੀਂ ਹੈ ਉਹਨੂੰ, ਫਿਰ ਕਿਨਾਰੇ ਤੱਕ ਲੈ ਹੀ ਜਾਂਦਾ ਹੈ। ਇਸ ਲਈ ਬਸ ਵਿਸ਼ਵਾਸ ਰੱਖੋ ਆਪਣੇ ਮਾਲਿਕ ਤੇ।